ਜਲੰਧਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੱਕੀ ਓਬਰਾਏ, ਜੋ ਕਿ ਆਮ ਆਦਮੀ ਪਾਰਟੀ ਦਾ ਆਗੂ ਦੱਸਿਆ ਜਾ ਰਿਹਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਗਏ ਨੂੰ ਗੋਲੀਆਂ ਨਾਲ ਕਤਲ ਕਰ ਦਿੱਤਾ ਗਿਆ ਅਤੇ ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਅਤੇ ਇਸ ਦੇ ਸਬੰਧ ਵਿੱਚ ਜਦੋਂ ਲੱਕੀ ਓਬਰਾਏ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹੁਣ ਇਹ ਦੇਖਣਾ ਹੋਵੇਗਾ ਇਹਨਾਂ ਕਾਤਲਾਂ ਨੂੰ ਪੁਲਿਸ ਕਦੋਂ ਤੱਕ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕਰਦੀ ਹੈ, ਕਿਉਂਕਿ ਲਗਾਤਾਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਕਾਤਲਾਂ ਨੂੰ ਜਲਦ ਹੀ ਕਾਬੂ ਕੀਤਾ ਜਾਵੇਗਾ। ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ।
ਓਬਰਾਏ ਸਾਹਿਬ, ਤੁਹਾਡਾ ਸਕੇ ਭਤੀਜੇ ਸੀਗੇ?
ਹਾਂ, ਮੇਰਾ ਸਕਾ ਭਤੀਜਾ, ਹਾਂਜੀ ਹਾਂਜੀ।
ਤੇ ਕੀ ਮਾਮਲਾ ਕੀ ਲੱਗ ਰਿਹਾ ਤੁਹਾਨੂੰ?
ਕੁਛ ਨਹੀਂ ਮਾਮਲਾ, ਤੁਹਾਨੂੰ ਸਾਰੇ ਮੀਡੀਆ ਨੂੰ, ਮੇਰੇ ਭਰਾਵਾਂ, ਸਾਰੇ ਭੈਣਾਂ ਨੂੰ ਪਤਾ ਹੀ ਹੈ ਜੋ ਹਾਲਾਤ ਹੈ ਆਪਣੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ। ਮੇਰਾ ਸਕਾ ਭਤੀਜਾ, ਮੇਰੀ ਭਰਜਾਈ ਦਾ ਇਹ ਹਾਲ ਕੀ ਹੈ ਦੇਖ ਕੇ, ਉਹਦਾ ਜਿਹਦਾ ਜਵਾਨ ਬੱਚਾ ਚਲਾ ਗੁਰਦੁਆਰੇ ਮੱਥਾ ਟੇਕਣ ਗਿਆ, ਦੱਸੋ, ਮੱਥਾ ਟੇਕ ਕੇ ਡੇਲੀ ਰੂਟੀਨ ਨਾਲ ਜਾਂਦਾ, ਅੰਦਰ ਪਾਠ ਕੀਤਾ ਉਹਨੇ, ਪਾਠ ਕਰਕੇ ਬਾਹਰ ਆਇਆ, ਬਾਹਰ ਆ ਕੇ ਗੱਡੀ 'ਚ ਬੈਠਾ, ਐਕਟਿਵਾ ਤੇ ਆਇਆ ਬੰਦਾ ਦੌੜ ਕੇ ਤੇ ਆ ਕੇ ਗੋਲੀਆਂ ਮਾਰ ਕੇ ਚਲਾ ਗਿਆ।
ਪਰ ਥ੍ਰੈਟ ਸੀਗਾ ਕੋਈ ਪਹਿਲਾਂ ਫੈਮਿਲੀ ਨੂੰ ਜਾਂ ਕਦੇ ਕੋਈ ਧਮਕੀ ਆਈ ਹੋਵੇ?
ਨਹੀਂ, ਕਿੰਨੇ ਗੈਂਗਸਟਰ ਹੈਗੇ ਆ, ਪੋਲੀਟੀਕਲ ਬੰਦਾ ਹੈ, ਰਾਜਨੀਤੀ ਹੈਗਾ, ਸਿਆਣਾ ਹੈ, ਗੁਰੂ ਘਰ ਨਾਲ ਜੁੜਿਆ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ ਅੱਜ ਤੱਕ ਕਿਸੇ ਨਾਲ ਨਹੀਂ। ਤੇ ਕਾਫੀ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਥ੍ਰੈਟ ਆਉਂਦੀ ਹੁੰਦੀ ਹੈ, ਜੋ ਦੇਖਿਆ ਮੈਂ।
ਕਹਿੰਦੇ ਕੋਈ ਪ੍ਰਧਾਨਗੀ ਨੂੰ ਲੈ ਕੇ ਕੋਈ ਚੱਕਰ?
ਹਾਂ, ਗਿਆ ਸੀ। ਦੇਖੋ, ਪੋਲੀਟੀਕਲ ਬੰਦੇ ਸਾਰੇ ਜਾਂਦੇ ਨੇ, ਕਿਸੇ ਦੇ ਪਤਾ ਨਹੀਂ ਸਕੂਲ ਦੀ ਕਿ ਕਾਲਜ ਦੀ ਪ੍ਰਧਾਨਗੀ ਹੋਣੀ, ਉੱਥੇ ਗਿਆ ਸੀਗਾ, ਮਦਦ ਕੀਤੀ। ਨੈਚੁਰਲੀ ਸਾਰੇ ਜਿਹੜੇ ਪੋਲੀਟੀਕਲ ਬੰਦੇ ਜਾਂਦੇ ਆ, ਕਿਸੇ ਨਾ ਕਿਸੇ ਦੀ ਸਪੋਰਟ ਤੇ ਜਾਂਦੇ ਆ। ਸਾਡੇ ਐਮਐਲਏ ਵੀ ਜਾਂਦੇ ਆ, ਸਾਰੇ ਜਾਂਦੇ ਨੇ, ਹੈ ਨਾ। ਤੇ ਸਪੋਰਟ ਕਰਨ ਦਾ ਮਤਲਬ ਇਹ ਨਹੀਂ ਵੀ ਆ ਕੇ ਚਲੋ ਵੀ ਉਹਨੂੰ ਜਾ ਕੇ ਇੱਦਾਂ ਦਾ ਉਹ ਹੱਥ ਨਾਲ ਕੋਈ ਲੜਾਈ ਹੋਵੇ, ਕੁਛ ਹੋਵੇ, ਬਹੁਤ ਬਹੁਤ ਮਾੜਾ
ਦੱਸਿਆ ਜਾ ਰਿਹਾ ਕਿ ਵਿਵਾਦ ਵੀ ਹੋਇਆ, ਉਸ ਤੋਂ ਬਾਅਦ ਪੋਸਟਾਂ ਵੀ ਪਈਆਂ ਉਸ ਵਿਅਕਤੀ
ਨਹੀਂ, ਉਹਨੇ ਬੰਦੇ ਨੇ ਥ੍ਰੈਟ ਕੀਤਾ ਉਹਨੇ ਸ਼ਰੇਆਮ।
ਕੌਣ ਸੀ?
ਪਤਾ ਨਹੀਂ ਕੌਣ, ਮੈਨੂੰ ਹੁਣੇ ਅੰਦਰ ਦੱਸ ਰਹੇ ਸੀਗੇ, ਮੈਂ ਬੈਠਾ ਸੀ ਅੰਦਰ ਤੇ ਬਿਆਨ ਲੈ ਰਹੇ ਸੀ ਮੇਰੇ ਦੂਜੇ ਭਤੀਜੇ ਦੇ, ਤੇ ਉਹ ਦੱਸ ਰਹੇ ਸੀ ਕਿਤੇ ਉਹਨਾਂ ਦੀ ਰਿਕਾਰਡਿੰਗ ਵੀ, ਉਹਨੇ ਗਾਲਾਂ ਗੂਲਾਂ ਕੱਢੀਆਂ ਉਹਨੂੰ ਕਾਫੀ।
ਹਾਂਜੀ।
ਹੁਣ ਕੋਈ ਹਾਲ ਹੀ ਰੂਲ ਐਂਡ ਰੈਗੂਲੇਸ਼ਨ ਹੈ ਨਹੀਂ ਭਾਜੀ, ਬਦ ਕਿਸਮਤੀ ਆ, ਸਾਡਾ ਮੁਲਕ ਆਜ਼ਾਦ ਹੋ ਗਿਆ। ਜੇ ਕੋਈ ਲੀਡਰ, ਮੈਂ ਉਹਨੂੰ ਕਰਪਟ ਲੀਡਰ ਜਾਂ ਕ੍ਰਿਮੀਨਲ ਪੀਟਰ ਜੇ ਆਪਣੇ ਪਿਓ ਦਾ ਹੈਗਾ ਨਾ, ਮੇਰੀ ਇਹਨੂੰ ਆਵਾਜ਼ ਨੂੰ ਸੁਣ ਲਵੇ, ਸ਼ਰਮ ਆਉਂਦੀ। ਮੈਂ ਵੀ 20 ਸਾਲ ਭਾਜੀ ਦੇਖ ਰਿਹਾ, ਕੈਂਸਰ ਕੌਂਸਲਰ ਰਿਹਾ ਵਾਂ। ਮਿਸਿਸ ਮੇਰੀ ਡਿਪਟੀ ਮੇਰੀ ਹੀ ਹੈ। ਮੈਂ ਗਨਮੈਨ ਨਹੀਂ ਲਿਆ। ਗਨਮੈਨ ਸਿਰਫ ਉਹ ਹੀ ਲੈਂਦੇ ਜਿਹੜੇ ਕਰਪਟ ਹੈਗੇ ਨੇ, ਕਰੈਕਟਰਲੈਸ ਹੈਗੇ ਹੁੰਦੇ। ਕਿਸ ਚੀਜ਼ ਦੀ ਗਨਮੈਨ? ਜਦੋਂ ਅਸੀਂ ਪਬਲਿਕ ਇੱਦਾਂ ਹੀ ਜਾਂਦੇ ਹਾਂ, ਹਰ ਜੇ ਲੋਕਾਂ ਜਾਂਦੇ ਹਾਂ, ਚੰਗੇ ਕੰਮ ਕਰੋ।
ਠੀਕ।
ਅੱਛਾ, ਪਰਿਵਾਰ ਦੇ ਵਿੱਚ, ਪਰਿਵਾਰ 'ਚ ਬੱਚੇ ਕਿੰਨੇ ਨੇ?
ਛੋਟੇ ਬੱਚੇ ਆ ਵਿਚਾਰੇ, ਛੋਟੇ ਬੱਚੇ, 17-18 ਸਾਲ ਦੀ ਹੋਣੀ ਲੜਕੀ ਹੈਗੀ, ਬੇਟਾ ਹੈਗਾ ਨਾ। ਮਾੜਾ ਬਦਕਿਸਮਤੀ, ਸਾਡਾ ਮੁਲਕ ਆਜ਼ਾਦ ਹੋਇਆ, ਲੱਖਾਂ ਕੁਰਬਾਨੀਆਂ ਦੇ ਕੇ ਅਸੀਂ ਆਜ਼ਾਦੀ ਲਿੱਤੀ, ਪਰ ਇਹ ਆਜ਼ਾਦੀ ਨਾਲੋਂ ਅੰਗਰੇਜ਼ ਚੰਗੇ ਸੀਗੇ। ਜਿਹੜੇ ਇਹ ਸਾਰੇ ਜਵਾਨ ਬੱਚੇ ਆਪਣੇ ਬੱਚੇ ਬੱਚੀਆਂ ਨੂੰ ਬਾਹਰ ਭੇਜ ਰਹੇ, ਆਪਣੇ ਘਰ ਬਾਰ ਵੇਚ ਕੇ, ਇਹ ਆਜ਼ਾਦੀ ਹੈ? ਟਿਕਟ ਦੇਣ ਲੱਗਿਆਂ ਦੇਖਦੇ ਨਹੀਂ ਐਮਐਲਏ ਟਿਕਟ ਕਿਹਨੂੰ ਦੇਣੇ ਪਿਆ, ਐਮਪੀ ਦੀ ਟਿਕਟ ਕਿਹਨੂੰ ਦੇਣੇ ਪਿਆ, ਕੌਂਸਲ ਦੀ ਕਿਹਨੂੰ ਦੇਣੇ ਆ। ਉਹਦਾ ਕਰੈਕਟਰ ਦੇਖੋ, ਪਿਛੋਕੜ। ਲੋਕਾਂ ਦੀਆਂ ਧੀ, ਮੈਂ ਵੀ ਕੌਂਸਲ ਆ, ਲੋਕਾਂ ਦੀਆਂ ਧੀਆਂ ਭੈਣਾਂ ਉਹਨਾਂ ਦੇ ਘਰ ਜਾਣਾ ਹੁੰਦਾ, ਸਭ ਕੁਝ ਹੁੰਦਾ। ਇੱਕ ਪਾਰਲੀਮੈਂਟ ਦੇ ਵਿੱਚ ਤਕਰੀਬਨ ਮੈਂ ਸੁਣਿਆ ਸੀ ਕਿ ਸਾਂਸਦ ਕਹਿ ਰਹੀ ਸੀਗੀ, ਨੀਅਰ ਅਬਾਊਟ 77 ਕੇ 75 ਕਿੰਨੇ ਪਰਸੈਂਟ ਕ੍ਰਿਮੀਨਲ ਉੱਥੇ ਬੈਠੇ ਪਾਰਲੀਮੈਂਟ 'ਚ। ਇੱਕ ਮੁਲਕ ਦਾ ਇਹੀ ਹਾਲ ਹੋਣਾ। ਮੇਰਾ ਬਾਤ ਚੱਲੇ, ਮੈਂ ਕਹਿੰਦਾ ਅਰਬ ਕੰਟਰੀ ਵਰਗੇ ਰੂਲ ਹੋਣ ਜੇ। 10-10, 4-4 ਸਾਲ ਦੀਆਂ ਬੱਚੀਆਂ ਦੇ ਰੇਪ ਹੋ ਜਾਂਦੇ ਨੇ, ਹੈਂ, 4 ਦਿਨ ਅਖਬਾਰਾਂ ਛਪੀਆਂ। ਹਰਾਮ ਜਦੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀ ਧੀ ਨਾਲ ਕੋਈ ਮਾੜਾ ਹੁੰਦਾ, ਜਿਨ੍ਹਾਂ ਦਾ ਬੱਚਾ ਚਲਾ ਜਾਂਦਾ। ਸ਼ਰਮ ਆਉਣੀ ਚਾਹੀਦੀ ਇਹੋ ਜਿਹੀ, ਮੈਂ ਇਹਨੂੰ ਆਜ਼ਾਦੀ ਨਹੀਂ ਦਿੰਦਾ। ਇਹ ਤੇ ਬੱਤਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਉਹੀ ਜਿਹੜੇ ਆਪਣੇ ਅੰਗਰੇਜ਼ ਇੱਥੇ ਆ ਕੇ ਰਾਜ ਕਰਨ, ਇਹਨਾਂ ਨੂੰ ਅਕਲ ਸਿਖਾਉਣ, ਜਿਨ੍ਹਾਂ ਨੂੰ ਅਸੀਂ ਕੱਢਿਆ ਇੱਥੋਂ, ਅੱਜ ਉਹਨਾਂ ਕੋਲ ਜਾ ਕੇ ਨੌਕਰੀਆਂ ਕਰਦੇ ਆ।
ਠੀਕ।
ਠੀਕ ਹੈ।
ਇੱਕ ਮਿੰਟ।
ਸਰ, ਜੋ ਗੋਲੀਆਂ ਦਾ ਮਾਮਲਾ ਤੁਹਾਡੇ ਹਸਪੀਟਲ ਦੇ ਵਿੱਚ ਆਇਆ।
ਹਾਂਜੀ, ਸਾਡੇ ਕੋਲ ਸਵੇਰੇ ਜਿਹੜੇ ਆ ਸਤਵਿੰਦਰਪਾਲ ਸਿੰਘ ਜੋਗੀ ਜੀ, ਜਿਹੜੇ ਸ਼੍ਰੀ ਰਾਮ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਸਵੇਰੇ ਲਾਏ ਗਏ ਸੀ, ਉਹਨਾਂ ਦੇ ਜਿਹੜੇ ਆ 7, 8 ਤੇ 9 ਰਾਉਂਡ ਜਿਹੜੇ ਆ ਫਾਇਰ ਹੋਏ ਆ। ਉਹਨਾਂ ਦੇ ਵਿੱਚ 5 ਤੇ 6 ਰਾਉਂਡ ਜਿਹੜੇ ਆ ਛਾਤੀ ਦੇ ਵਿੱਚ ਆ ਤੇ 2 ਰਾਉਂਡ ਜਿਹੜੇ ਆ ਉਹਨਾਂ ਦੇ ਛਾਤੀ ਦੀ ਵਾਲ ਨੂੰ ਟੱਚ ਕਰਕੇ ਨਿਕਲ ਗਏ ਆ। ਇੱਕ ਰਾਉਂਡ ਫਾਇਰ ਜਿਹੜਾ ਹੈ ਉਹਨਾਂ ਦੀ ਠੋਡੀ ਤੋਂ ਨਿਕਲਿਆ ਆ। ਠੀਕ ਹੈ, ਜਦ ਸਾਡੇ ਕੋਲ ਮਰੀਜ਼ ਨੂੰ ਲੈ ਕੇ ਆਏ ਸੀ, ਉਸ ਟਾਈਮ ਜਿਹੜਾ ਹੈ ਉਹਨਾਂ ਦੇ ਅੱਖਾਂ ਦੀ ਪੁਤਲੀਆਂ ਫੈਲੀਆਂ ਹੋਈਆਂ ਸੀ, ਬੀਪੀ ਅਨਰਿਕਾਰਡੇਬਲ ਸੀ ਔਰ ਪੇਸ਼ੈਂਟ ਜਿਹੜਾ ਅਨਕੌਂਸ਼ੀਅਸ ਸੀ। ਆ ਕੇ ਜਿਹੜਾ ਹੈ ਅਸੀਂ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਮਰੀਜ਼ ਨੂੰ ਬਚਾ ਨਹੀਂ ਸਕੇ।
ਜੀ, ਟੋਟਲ ਕਿੰਨੀਆਂ ਗੋਲੀਆਂ ਉਸਦੇ ਸਰੀਰ ਤੇ?
ਤਕਰੀਬਨ 8 ਤੇ 9 ਰਾਉਂਡ ਫਾਇਰ।
ਓਕੇ, ਕਿਹੜੇ ਲੱਗੇ ਹੋਏ ਆ?
ਹਾਂ।
ਜਦੋਂ ਤੁਹਾਡੇ ਕੋਲ ਲੈ ਕੇ ਆਏ ਸੀ, ਉਦੋਂ ਸਾਹ ਚੱਲ ਰਹੇ ਸੀ?
ਉਸ ਟਾਈਮ ਜਦ ਲੈ ਕੇ ਆਏ ਸੀ ਤਾਂ ਪੇਸ਼ੈਂਟ ਅਨਕੌਂਸ਼ੀਅਸ ਸੀ, ਜਿਹੜਾ ਹੈ ਸਾਹ ਨਹੀਂ ਲੈ ਰਿਹਾ ਸੀ। ਅਸੀਂ ਆ ਕੇ ਫਟਾਫਟ ਉਹਨਾਂ ਨੂੰ ਜਿਹੜਾ ਇੰਟੂਬੇਟ ਕੀਤਾ ਆ, ਜਿਹੜਾ ਵੈਂਟੀਲੇਟਰ ਤੇ ਪਾਇਆ ਆ, ਸੀਪੀਆਰ ਕੀਤਾ ਆ, ਤਾਂ ਪੇਸ਼ੈਂਟ ਜਿਹੜਾ ਆ ਬਚ
ਠੀਕ ਹੈ।
ਮਾਮਲਾ ਸਾਹਮਣੇ ਆਇਆ, ਕਿਵੇਂ ਦੇਖਦੇ ਹੋ ਸਰ ਇਹਨੂੰ?
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਨੋਟ ਹੋਇਆ ਸੀਗਾ ਕਿ ਇੱਥੇ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਆਪਣੇ ਗੁਰਦੁਆਰਾ ਸਾਹਿਬ ਦੇ ਅੱਗੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ। ਉਹਦੇ ਰਿਗਾਰਡਿੰਗ ਸਰ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਆਪਾਂ ਹਲੇ ਜਾਂਚ ਕਰ ਰਹੇ ਹਾਂ।
ਸਰ, ਕਿਹਨਾਂ ਤੇ ਗੋਲੀ ਚੱਲੀ ਹੈ, ਕੀ ਨਾਮ ਹੈ ਉਹਨਾਂ ਦਾ?
ਨਹੀਂ, ਹਲੇ ਤਾਂ ਜੀ ਪ੍ਰੀਲਿਮਿਨਰੀ ਆਪਾਂ ਕਰ ਰਹੇ ਨੇ। ਇਹ ਜਿਹੜੀ ਆਪਣੀ ਥਾਰ ਗੱਡੀ ਲੱਗੀ ਹੈ, ਉਸ ਤੇ ਫਾਇਰਿੰਗ ਹੋਈ ਹੈ ਤੇ ਹਲੇ ਆਪਾਂ ਜੀ ਹਲੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਜਿਨ੍ਹਾਂ ਦੇ ਗੋਲੀ ਵੱਜੀ ਉਹ ਕਿੱਥੇ ਨੇ? ਉਹ ਸ਼ਖਸ ਕਹਿੰਦੇ ਸਰ, ਜਿਨ੍ਹਾਂ ਤੇ ਗੋਲੀ ਵੱਜੀ ਉਸ ਟਾਈਮ ਕਿਸ ਹਾਲਾਤ ਦੇ ਵਿੱਚ ਨੇ, ਕਿਹੜੇ ਹਸਪੀਟਲ ਦੇ ਵਿੱਚ ਉਹਨਾਂ ਦੀ?
10 ਤੋਂ 15 ਫਾਇਰ।
ਉਹ ਜੀ ਹਲੇ ਹਸਪੀਟਲ ਐਡਮਿਟ ਨੇ ਤੇ ਆਪਾਂ ਵੀ ਹਲੇ ਕੀ ਕਹਿੰਦੇ ਆ, ਉਹਨਾਂ ਦਾ ਹਲੇ ਟ੍ਰੀਟਮੈਂਟ ਚੱਲ ਰਿਹਾ।
ਸਰ, ਕੋਈ ਸੀਸੀਟੀਵੀ ਕੈਮਰਾ ਸਾਹਮਣੇ ਆਇਆ ਕੋਈ?
ਹਲੇ ਜੀ ਹਲੇ ਚੱਲ ਰਹੀ ਹੈ ਕਾਰਵਾਈ, ਹਲੇ ਆਪਾਂ ਮੌਕੇ ਤੇ
ਕੋਈ ਲਾਗ ਡਾਟ ਸੀਗੀ, ਕੋਈ ਪਤਾ ਲੱਗਾ ਕਿ ਇਹਨਾਂ ਨੇ ਫਾਇਰਿੰਗ ਕੀਤੀ ਹੈ ਕੋਈ ਉਹਨਾਂ ਬਾਰੇ?
ਸਾਨੂੰ ਇਨੀਸ਼ੀਅਲ ਇਨਫੋਰਮੇਸ਼ਨ ਆਈ ਹੈ, ਜਿਵੇਂ ਵੀ ਸਾਨੂੰ ਕੋਈ ਹੋਰ ਇਨਫੋਰਮੇਸ਼ਨ ਆਉਂਦੀ ਹੈ ਰਿਗਾਰਡਿੰਗ ਕਿ ਕਿੰਨੇ ਫਾਇਰ ਹੋਏ ਆ ਤੇ ਕੀ ਰੰਜਿਸ਼।
ਸਰ, ਲੋਕ ਦਾ ਕਹਿਣਾ ਹੈ ਕਿ ਪੁਲਿਸ ਦਾ ਕਿਤੇ ਨਾ ਕਿਤੇ ਖੌਫ ਨਾ ਖਤਮ ਨਜ਼ਰ ਆ ਰਿਹਾ, ਕਿਉਂਕਿ ਲਾਅ ਐਂਡ ਆਰਡਰ ਦੀ ਗੱਲ ਕਰੀਏ ਕਿ ਕਾਫੀ ਜਿਹੜਾ ਇੱਥੇ ਕਾਫੀ ਲੋਕ ਪੋਰਸ਼ ਇਲਾਕਾ ਦੱਸਿਆ ਜਾਂਦਾ ਕਿ ਲੋਕੀ ਡਰੇ ਪਏ ਮਨਾਂ ਦੇ ਵਿੱਚ, ਕਿਉਂਕਿ ਸਮਾਂ ਦਿਨ ਚੜ੍ਹਦੇ ਇਦਾਂ ਦੀ ਇੰਨੀ ਵੱਡੀ ਵਾਰਤਾ ਉੱਥੋਂ ਹੋ ਜਾਵੇ ਸਰ।
ਆਪਾਂ ਇਹ ਜਲਦ ਤੋਂ ਜਲਦ ਟਰੇਸ ਕਰਾਂਗੇ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਸਰ, ਕਿੰਨੇ ਲੋਕਾਂ ਨੂੰ ਆਪਾਂ ਆਸ਼ਵਾਸਨ ਦਿੰਦੇ ਹਾਂ ਕਿ ਕੋਈ ਡਰਨ ਦੀ ਲੋੜ ਨਹੀਂ।
ਸਰ, ਕਿੰਨੇ ਵਿਅਕਤੀ ਸੀਗੇ, ਪਤਾ ਲੱਗਿਆ ਕੁਝ ਜਿਨ੍ਹਾਂ ਨੇ ਫਾਇਰ ਕੀਤੇ?
ਹਲੇ ਜੀ ਸਾਨੂੰ ਹਲੇ ਇਨੀਸ਼ੀਅਲ ਇਨਫੋਰਮੇਸ਼ਨ ਤਾਂ ਆਈ ਹੈ ਕਿ ਕੋਈ ਟੂ ਵੀਲਰ ਤੇ ਸ਼ਾਇਦ ਹੋ ਸਕਦੇ ਨੇ ਸਵਾਰ, ਬਟ ਹਲੇ ਜੀ ਸਾਨੂੰ ਸਾਡੀ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ।
ਸਰ, ਕੈਮਰੇ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਬਾਹਰ?
ਹਲੇ ਜੀ ਆਪਾਂ ਚੈਕਿੰਗ ਕਰਾਂਗੇ, ਜਿਵੇਂ ਵੀ ਇਨਫੋਰਮੇਸ਼ਨ ਤੁਹਾਨੂੰ ਕਰ ਦਾਂਗੇ।
ਠੀਕ ਹੈ।
ਠੀਕ।